ਤਾਂ ਜਿੱਥੇ ਪੁਲਿਸ ਵੱਡੇ ਵੱਡੇ ਦਾਅਵੇ ਕਰਦੀ ਹੈ ਚੋਰਾਂ ਨੂੰ ਨੱਥ ਪਾਉਣ ਦੀ, ਉੱਥੇ ਹੀ ਉਹਨਾਂ ਦੀ ਅੱਜ ਪੋਲ ਖੋਲਦੀ ਹੋਈ ਨਜ਼ਰ ਆਈ ਹੈ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅਸੀਂ ਇਸ ਵੇਲੇ ਮੌਜੂਦ ਹਾਂ ਲੱਦੇ ਵਾਲੀ, ਜਿੱਥੇ ਕਿ ਚੋਰਾਂ ਨੇ ਇਸ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ। ਤਸਵੀਰਾਂ ਪਹਿਲਾਂ ਦਿਖਾ ਦਿੰਦਾ ਵੀ ਚੋਰਾਂ ਨੇ ਸਟਾਰਟਿੰਗ ਕਿੱਥੋਂ ਕੀਤੀ ਹੈ। ਚੋਰਾਂ ਵੱਲੋਂ ਪਹਿਲਾਂ ਇਸ ਮੀਟਰ ਦੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਸੀਗੀਆਂ ਉਹ ਕੱਟੀਆਂ ਤਾਂ ਕਿ ਅੰਦਰ ਦੀ ਲਾਈਟ ਜਿਹੜੀ ਹੈਗੀ ਆ ਉਹ ਬੰਦ ਕੀਤੀ ਜਾ ਸਕੇ। ਇਸ ਤੋਂ ਬਾਅਦ ਚੋਰਾਂ ਵੱਲੋਂ ਅੰਦਰ ਜਾਇਆ ਗਿਆ। ਹਾਲਾਂਕਿ ਇਹ ਤਸਵੀਰਾਂ ਇਕੱਲੇ ਇੱਕ ਸੇਵਾ ਕੇਂਦਰ ਦੀਆਂ ਨਹੀਂ ਹੈਗੀਆਂ, ਘੱਟੋ ਘੱਟ ਜਲੰਧਰ ਦੇ 7 ਤੋਂ 8 ਸੇਵਾ ਕੇਂਦਰ ਹੈਗੇ ਜਿੱਥੇ ਕਿ ਚੋਰਾਂ ਵੱਲੋਂ ਚੋਰੀ ਕੀਤੀ ਗਈ ਆ ਔਰ ਕਰੀਬਨ ਤੋਂ ਕਰੀਬਨ ਲੱਖਾਂ ਰੁਪਏ ਦਾ ਸਮਾਨ ਜਿਹੜਾ ਹੈਗਾ ਉਹ ਇੱਥੋਂ ਚੋਰੀ ਕਰਕੇ ਲੈ ਗਏ। ਹਾਲਾਂਕਿ ਕੱਲ੍ਹ ਦੇ ਦਿਹਾੜੇ ਵਿੱਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ 200 ਦੇ ਕਰੀਬ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੂੰ ਮੋਟਰਸਾਈਕਲ ਤੇ ਹੋਰ ਜਿਹੜੇ ਵਹੀਕਲ ਸੀਗੇ ਉਹ ਦੇ ਕੇ ਉਹਨਾਂ ਨੂੰ ਰਵਾਨਾ ਕੀਤਾ ਸੀ ਤਾਂ ਕਿ ਪੈਟੀ ਕ੍ਰਾਈਮ ਜਿਹੜੇ ਹੈਗੇ ਆ ਉਹਨਾਂ ਨੂੰ ਨੱਥ ਪਾਈ ਜਾ ਸਕੇ। ਔਰ ਤਸਵੀਰਾਂ 'ਚ ਤੁਸੀਂ ਅੱਜ ਦੇਖ ਸਕਦੇ ਹੋ ਕਿ ਦਿਨ ਚੜ੍ਹਦਿਆਂ ਹੀ ਜਿਹੜੇ ਸੇਵਾ ਕੇਂਦਰ ਹੈਗੇ 7 ਤੋਂ 8 ਜਿਹੜੇ ਸੇਵਾ ਕੇਂਦਰ ਹੈਗੇ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜਿਹੜੇ ਇੱਥੇ ਇਨਵਰਟਰ ਵਾਸਤੇ ਬੈਟਰੀ ਲੱਗਦੇ ਆ ਉਹ ਇੱਥੋਂ ਚੋਰੀ ਕੀਤੇ ਗਏ ਆ। ਔਰ ਨਾਲ ਦੀ ਨਾਲ ਜਿਹੜੇ ਅੰਦਰ ਕੈਬਨ ਦੇ ਵਿੱਚ ਕੰਪਿਊਟਰ ਸੀ ਜਿੱਥੇ ਇਹ ਮੁਲਾਜ਼ਮ ਜਿਹੜੇ ਸੀ ਆਪਣੇ ਕੰਪਿਊਟਰਾਂ ਤੇ ਕੰਮ ਕਰਦੇ ਸੀਗੇ, ਉਹ ਕੰਪਿਊਟਰ ਜਿਹੜੇ ਹੈਗੇ ਉਹ ਵੀ ਇੱਥੋਂ ਚੋਰੀ ਕਰ ਲਿੱਤੇ ਗਏ। ਜਿਹੜਾ ਇਹਨਾਂ ਵੱਲੋਂ ਟੁੱਲੂ ਪੰਪ ਜਿਹੜਾ ਇੱਥੇ ਮੋਟਰ ਲਗਾਈ ਗਈ ਸੀਗੀ ਜਿਹਦੇ ਨਾਲ ਇਹ ਪਾਣੀ ਵਗੈਰਾ ਯੂਜ਼ ਕਰਦੇ ਸੀਗੇ, ਉਹ ਵੀ ਚੋਰੀ ਕਰ ਲਿੱਤਾ ਗਿਆ ਹੈਗਾ। ਇਹ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਕਿਵੇਂ ਜਿਹੜੀ ਇੱਥੇ LCD ਲੱਗੀ ਸੀਗੀ ਉਹ ਵੀ ਇੱਥੋਂ ਗਾਇਬ ਹੋ ਚੁੱਕੀ ਆ, ਉਹ ਵੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਔਰ ਹੋਰ ਜਿਹੜਾ ਸਮਾਨ ਸੀਗਾ ਉਹ ਵੀ ਮੈਂ ਤਸਵੀਰਾਂ ਥੋੜ੍ਹੀਆਂ ਜਿਹੀਆਂ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਹੜੀ ਆ ਕਿ ਜਿੱਥੇ ਮੁਲਾਜ਼ਮ ਬੈਠ ਕੇ ਆਪਣਾ ਰੋਜ਼ਮਰਰਾ ਜਿਹੜਾ ਕੰਮ ਕਰਦੇ ਹੈਗੇ।
ਇੱਥੇ ਕੰਪਿਊਟਰ ਲੱਗਾ ਹੋਇਆ ਸੀ, ਉਹ ਵੀ ਇੱਥੋਂ ਗਾਇਬ ਹੈਗਾ। ਔਰ ਤੁਸੀਂ ਅੰਦਰਲੀਆਂ ਤਸਵੀਰਾਂ ਦੇਖ ਲਓ, ਇਹ ਜਿਹੜਾ DVR ਜਿਹੜਾ ਇੱਥੇ CCTV camera ਜਿਹੜਾ ਇੱਥੇ ਲੱਗੇ ਸੀਗੇ, ਇੱਥੇ DVR ਲੱਗਾ ਸੀਗਾ, ਉਹ ਵੀ ਇੱਥੋਂ ਗਾਇਬ ਹੋ ਚੁੱਕਾ, ਚੋਰਾਂ ਵੱਲੋਂ ਵੀ ਚੋਰੀ ਕਰ ਲਿੱਤਾ ਗਿਆ। ਔਰ ਅੰਦਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਜਿਹੜੇ ਕੰਪਿਊਟਰ ਸੀਗੇ ਉਹ ਸਾਰੇ ਦੇ ਸਾਰੇ ਇੱਥੋਂ ਚੋਰੀ ਕਰ ਲਿੱਤੇ ਗਏ ਆ। LCDs ਜਿਹੜੀਆਂ ਸੀਗੀਆਂ ਕੰਪਿਊਟਰ ਦੀਆਂ, ਉਹ ਇੱਥੋਂ ਚੋਰੀ ਕਰ ਲਿੱਤੀਆਂ ਗਈਆਂ। ਇੱਥੇ ਤੱਕ ਕਿ ਜਿਹੜਾ ਕੋਈ ਵੀ ਡਾਕੂਮੈਂਟ ਤਿਆਰ ਕਰਨਾ, ਜਿਹੜਾ ਪ੍ਰਿੰਟਰ ਦੇ ਰਾਹੀਂ ਉਹ ਛਾਪਿਆ ਜਾਂਦਾ ਸੀਗਾ, ਪ੍ਰਿੰਟ ਆਊਟ ਕੱਢਿਆ ਜਾਂਦਾ ਸੀ, ਉਹ ਪ੍ਰਿੰਟਰ ਵੀ ਚੋਰੀ ਕਰ ਲਿੱਤਾ ਗਿਆ ਹੈਗਾ। ਔਰ ਕਰੀਬਨ ਕਰੀਬਨ ਜਲੰਧਰ ਦੇ 8 ਤੋਂ 10 ਜਿਹੜੇ, ਮਾਫ ਕਰਨਾ, ਜਿਹੜੇ 7 ਤੋਂ 8 ਜਿਹੜੇ ਸੁਵਿਧਾ ਕੇਂਦਰ ਹੈਗੇ ਨੇ, ਉਹ ਇੱਥੋਂ ਉਹਨਾਂ ਚੋਂ ਚੋਰੀ ਕੀਤੀ ਗਈ ਹੈ। ਜਿੱਥੇ ਕਿ ਲੰਮਾ ਪਿੰਡ ਦੀ ਗੱਲ ਕਰੀਏ, ਲੰਮੇ ਪਿੰਡ ਦੇ ਵਿੱਚ ਵੀ ਸੁਵਿਧਾ ਕੇਂਦਰ ਜਿਹੜਾ ਹੈਗਾ, ਸੇਵਾ ਕੇਂਦਰ, ਉੱਥੇ ਚੋਰੀ ਹੋਈ ਹੈ। ਲਾਂਬੜੇ ਦੀ ਗੱਲ ਕਰੀਏ, ਉੱਥੇ ਦੇ ਸੇਵਾ ਕੇਂਦਰ 'ਚ ਚੋਰੀ ਹੋਈ ਹੈ। ਇਸ ਵੇਲੇ ਅਸੀਂ ਲੱਦੇ ਵਾਲੀ ਮੌਜੂਦ ਹੈਗੇ, ਇੱਥੇ ਚੋਰੀ ਹੋਈ ਹੈ। ਔਰ ਨਾਲ ਦੀ ਨਾਲ ਜਿਹੜਾ ਢਿਲਵਾਂ ਪਿੰਡ ਹੈਗਾ, ਬਿਲਕੁਲ ਲੱਦੇ ਵਾਲੀ ਦੇ ਨਾਲ ਲੱਗਦਾ, ਉੱਥੇ ਵੀ ਚੋਰੀ ਹੋਈ ਹੈ। ਮੇਰੇ ਨਾਲ ਜਿਹੜੇ ਮੁਲਾਜ਼ਮ ਇੱਥੇ ਵਰਕ ਕਰਦੇ ਹੈਗੇ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੰਨੇ ਕੁ ਵਜੇ ਤੁਸੀਂ ਡਿਊਟੀ ਤੇ ਆਉਂਦੇ ਹੋ ਸਵੇਰੇ?
ਸਵੇਰੇ ਸਰ 9 ਵਜੇ ਡਿਊਟੀ ਤੇ।
ਤੁਸੀਂ ਵੀ ਅੱਜ ਰੋਜ਼ਮਰਰਾ ਦੀ ਤਰ੍ਹਾਂ ਅੱਜ ਵੀ 9 ਵਜੇ ਹੀ ਆਏ ਸੀਗੇ?
ਹਾਂਜੀ ਹਾਂ, ਨਹੀਂ, 5-7 ਮਿੰਟ ਪਹਿਲਾਂ ਹੀ ਆਉਂਦਾ।
ਆ ਕੇ ਕੀ ਦੇਖਿਆ ਤੁਸੀਂ ਪਹਿਲਾਂ, ਜੋ ਤੁਹਾਡੇ ਨਾਲ ਆਪ ਬੀਤੀ ਹੈਗੀ ਆ ਸਟਾਰਟਿੰਗ ਤੋਂ, ਉਹ ਦੱਸ ਦਿਓ ਵੀ ਕਿੱਦਾਂ ਤੁਸੀਂ ਆਏ ਤੇ ਕੀ ਦੇਖਿਆ।
ਸਰ ਆ ਕੇ ਦੇਖਿਆ ਸੀ ਦਰਵਾਜ਼ੇ ਖੁੱਲ੍ਹੇ ਹੋਏ, ਤਾਲੇ ਟੁੱਟੇ ਹੋਏ ਸੀਗੇ ਅਤੇ ਮੋਹਰਲੇ ਜਿਹੜੇ ਤਾਲੇ ਲੱਗਦੇ ਆ, ਆਪਾਂ ਜਿਹੜੇ ਨੋਰਮਲ ਜਿੰਦੇ ਜਿਹੜੇ ਹੁੰਦੇ ਉਹ ਹੈ ਨਹੀਂ ਸੀ ਕੋਈ ਵੀ, ਅਤੇ ਦੂਜੇ ਤਾਲੇ ਦਰਵਾਜ਼ੇ ਖੁੱਲ੍ਹੇ ਹੋਏ ਸੀ।
ਤੇ ਫਿਰ ਤੁਸੀਂ ਜਦੋਂ ਅੰਦਰ ਆਉਂਦੇ ਆ, ਅੰਦਰ ਆ ਕੇ ਕੀ ਦੇਖਦੇ?
ਹਾਂਜੀ, ਅੰਦਰ ਆ ਕੇ ਦੇਖਿਆ, ਮੇਰੇ ਤੋਂ ਪਹਿਲਾਂ ਸਾਡੀ ਮੈਡਮ ਆਏ ਸੀਗੇ, ਸੀਨੀਅਰ ਮੈਡਮ, ਅਤੇ ਉਹਨਾਂ ਨੇ ਦੇਖਿਆ ਸੀਗਾ ਅਤੇ ਉਹਨਾਂ ਨੇ ਪਹਿਲਾਂ ਹੀ ਫੋਨ ਕਰ ਦਿੱਤਾ ਸੀ ਪੁਲਿਸ ਵਾਲਿਆਂ ਨੂੰ।
ਹਾਂ ਹਾਂ।
ਹਾਂਜੀ ਹਾਂਜੀ, ਆ ਗਏ ਸੀਗੇ, ਉਹਨਾਂ ਨੇ ਸਾਰੀ ਲਿਖ ਲਿਖਾ ਕੀਤਾ ਆ ਅਤੇ ਇੱਥੇ ਦੋ ਤਿੰਨ ਨਾਲ ਦੇ ਘਰਾਂ ਦੇ CCTV check ਕੀਤੇ ਉਹਨਾਂ ਨੇ।
ਪੁਲਿਸ ਵਾਲੇ ਆਏ ਸੀਗੇ? ਫਿਰ ਪੁਲਿਸ ਵਾਲਿਆਂ ਨੇ ਕੀ ਕੁਝ ਮਿਲਿਆ CCTV ਵਿੱਚ ਕੁਝ?
ਨਹੀਂ, ਉਹਦੇ ਵਿੱਚ ਉਹਨਾਂ ਨੂੰ ਹੀ ਪਤਾ ਹੋਣਾ, ਪੁਲਿਸ ਵਾਲਿਆਂ ਨੂੰ।
ਅੱਛਾ, ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ?
ਨਹੀਂ ਹਜੇ ਨਹੀਂ।
ਤਾਂ ਬਿਲਕੁਲ ਰੋਜ਼ਮਰਰਾ ਦੀ ਤਰ੍ਹਾਂ ਜਿੱਦਾਂ ਕਿ ਇਹ ਮੁਲਾਜ਼ਮ ਇੱਥੇ ਕੰਮ ਕਰਨ ਆਉਂਦੇ ਆ, ਉੱਦਾਂ ਹੀ ਰੋਜ਼ ਦੀ ਤਰ੍ਹਾਂ ਆਏ ਸੀਗੇ। ਪਰ ਸੀਨੀਅਰ ਜਿਹੜੇ ਇਹਨਾਂ ਦੇ ਅਧਿਕਾਰੀ ਜਿਹੜੇ ਇੱਥੇ ਮੌਜੂਦ ਰਹਿੰਦੇ, ਉਹ ਪਹਿਲਾਂ ਇਹਨਾਂ ਤੋਂ ਆਏ ਸੀਗੇ। ਉਹਨਾਂ ਨੇ ਹੀ ਇਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਸੁਵਿਧਾ ਕੇਂਦਰ ਦੇ ਜਿਹੜੇ ਮੇਨ ਗੇਟ ਦੇ ਤਾਲੇ ਹੈਗੇ ਆ, ਉਹ ਟੁੱਟੇ ਹੋਏ ਆ, ਉਹ ਨਜ਼ਰ ਨਹੀਂ ਆ ਰਹੇ। ਉਸ ਤੋਂ ਬਾਅਦ ਇਹ ਆਉਂਦੇ ਆ 9 ਵਜੇ ਦੇ ਆਸ-ਪਾਸ ਤੇ ਜਦੋਂ ਆ ਕੇ ਦੇਖਦੇ ਆ ਤੇ ਚੋਰੀ ਜਿਹੜੀ ਹੈਗੀ ਆ ਉਹ ਹੋਈ ਹੁੰਦੀ ਆ। ਤੇ ਨਾਲ ਦੀ ਨਾਲ ਹੋਰ ਜਿਹੜੇ ਆਸ-ਪਾਸ ਦੇ ਸੁਵਿਧਾ ਸੇਵਾ ਕੇਂਦਰ ਹੈਗੇ ਆ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕਿਉਂਕਿ ਸਭ ਤੋਂ ਪਹਿਲਾਂ ਬਾਹਰਲੇ ਪੋਲ ਦੇ ਉੱਤੇ ਜਿੱਥੇ ਮੀਟਰ ਲੱਗਿਆ ਹੋਇਆ, ਉੱਥੋਂ ਬਿਜਲੀ ਦੀਆਂ ਜਿਹੜੇ ਕਨੈਕਸ਼ਨ ਹੈਗੇ ਆ ਉਹ ਕੱਟੇ ਜਾਂਦੇ ਆ। ਉਸ ਤੋਂ ਬਾਅਦ ਅੰਦਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਮੈਡਮ ਨਾਲ ਗੱਲ ਕਰਨ ਦੀ ਕੋਸ਼ਿਸ਼। ਤੁਸੀਂ ਸੀਨੀਅਰ ਵੈਸੇ, ਸੀਨੀਅਰ ਤੁਸੀਂ ਹੋ ਇੱਥੇ?
ਹਾਂਜੀ, ਨਹੀਂ, ਉਹ ਆਂਦਾ ਆ ਰਿਹਾ ਅੰਦਰ।
ਨਹੀਂ, ਤੁਸੀਂ ਜਦੋਂ ਕਿੰਨੇ ਕੁ ਵਜੇ ਆਉਂਦੇ ਹੋ ਡਿਊਟੀ ਤੇ ਤੁਸੀਂ ਸਵੇਰੇ?
ਸਵੇਰੇ ਆਫਿਸ 8, 8:30 ਵਜੇ ਤੱਕ।
ਹੂੰ ਹੂੰ ਤੇ ਜਦੋਂ ਆਏ ਤੁਸੀਂ ਇੱਥੇ ਆਏ ਹੋ, ਉਦੋਂ ਕੀ ਤੁਸੀਂ ਵੇਖਿਆ? ਫਸਟ ਆਫ ਆਲ ਤੁਹਾਡਾ ਰਿਐਕਸ਼ਨ ਕੀ ਸੀਗਾ?
ਸਰ, ਵੈਸੇ ਤਾਂ ਸਾਨੂੰ ਪਹਿਲੇ ਇਨਫੋਰਮ ਕਰ ਦਿੱਤਾ ਸੀ, ਕਾਲ ਆ ਗਈ ਸੀ ਮੈਨੂੰ ਮੈਮ ਦੀ ਕਿ ਇੱਥੇ ਚੋਰੀ ਹੋ ਗਈ ਹੈ ਸੈਂਟਰ ਦੇ ਵਿੱਚ। ਫਿਰ ਪਹਿਲੇ ਆਲਰੇਡੀ ਆਏ ਹੋਏ ਸੀ ਪੁਲਿਸ ਵਗੈਰਾ, ਚੈਕਿੰਗ ਵਗੈਰਾ ਚੱਲ ਰਹੀ ਸੀ।
ਅਪਰੋਕਸੀਮੇਟਲੀ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿੰਨਾ ਕੁ ਸਮਾਨ ਚੋਰੀ ਹੋਇਆ ਹੈ?
ਨੁਕਸਾਨ ਸਰ, ਆਲ ਮੋਨੀਟਰ, ਸਾਰੇ ਮੋਨੀਟਰਸ ਸਾਰੇ ਚੱਕੇ ਗਏ ਆ ਔਰ ਪ੍ਰਿੰਟਰਸ ਵੀ, ਠੀਕ ਹੈ, ਔਰ LCD ਵੀ ਔਰ ਬੈਟਰੀ ਸਾਰੀਆਂ।
ਹੁਣ ਲੋਕ ਆ ਰਹੇ ਹੈਗੇ ਜਿੱਦਾਂ ਰੋਜ਼ਮਰਰਾ ਦੀ ਤਰ੍ਹਾਂ ਰੋਜ਼ ਆਪਣਾ ਕੰਮ ਕਰਵਾਉਣ ਵਾਸਤੇ, ਡਾਕੂਮੈਂਟਸ ਤਿਆਰ ਕਰਵਾਉਣ ਵਾਸਤੇ ਆਉਂਦੇ, ਕੀ ਕਿਹਾ ਜਾਂਦਾ ਤੁਹਾਡੇ ਵੱਲੋਂ?
ਹਾਂਜੀ ਸਰ, ਕੰਮ ਤਾਂ ਕਰਵਾਉਣ ਆ ਹੀ ਰਹੇ ਆ, ਹੁਣ ਇਹੀ ਕਹਿਣਾ ਪੈ ਰਿਹਾ ਕਿ ਚੋਰੀ ਹੋ ਚੁੱਕੀ ਹੈ, ਹਜੇ ਕੰਮ ਥੋੜ੍ਹੇ ਦਿਨ ਤੱਕ ਡਿਲੇ ਹੋ।
ਕੁਛ ਲੱਗਦਾ ਕਿ ਕੁਛ ਜਦੋਂ ਜਿੱਦਾਂ ਫੌਰੀ ਪਹਿਲੀ ਇਨਵੈਸਟੀਗੇਸ਼ਨ ਤੁਹਾਡੇ ਵੱਲੋਂ ਵੀ ਕੀਤੀ ਗਈ ਹੋਵੇ, ਕੋਈ ਲੱਗਦਾ ਵੀ ਕਿਸੇ ਤੇ ਸ਼ੱਕ ਹੋਵੇ ਜਾਂ ਪਹਿਲਾਂ ਕਿਸੇ ਨੇ ਰੇਕੀ ਵਗੈਰਾ ਕੀਤੀ ਹੋਵੇ?
ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਸਾਨੂੰ ਡਾਊਟ ਵੀ ਨਹੀਂ ਕਿਸੇ 'ਤੇ।
ਤਾਂ ਬਿਲਕੁਲ ਹਜੇ ਤੱਕਰ ਜਿਹੜੀ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਾਂ ਇੱਥੇ ਦੇ ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਜੋ ਪਹਿਲਾਂ ਵੀ ਕਦੀ ਇਦਾਂ ਦੀ ਇੱਥੇ ਘਟਨਾ ਨਹੀਂ ਵਾਪਰੀ, ਪਰ ਪੁਲਿਸ ਆ ਚੁੱਕੀ ਹੈ, ਪੁਲਿਸ ਵੱਲੋਂ ਇੱਥੇ ਇਨਵੈਸਟੀਗੇਟ ਵੀ ਕੀਤੀ ਗਈ ਹੈ ਔਰ ਆਸ-ਪਾਸ ਦੇ ਜਿਹੜੇ CCTV cameras ਹੈਗੇ ਆ ਉਹ ਵੀ ਖੰਗਾਲੇ ਗਏ ਆ ਤੇ ਨਾਲ ਦੀ ਨਾਲ ਜਿਹੜੀ ਫੁਟੇਜ ਹੈਗੀ ਆ ਜਿਹੜੀ ਉਹਨਾਂ ਨੂੰ ਇੱਥੋਂ ਮਿਲੀ ਹੈਗੀ ਆ ਜਾਂ ਕੋਈ ਰਾਤ ਦੇ ਸਮੇਂ ਦੇ ਵਿੱਚ ਕੋਈ ਇੱਥੇ ਆਉਂਦੇ ਜਾਂਦੇ ਹੈਗੇ ਆ, ਉਹ ਵੀ ਆਪਣੇ ਕਬਜ਼ੇ ਵਿੱਚ ਲਈ ਗਈ ਹੈ ਉਹਨਾਂ ਵੱਲੋਂ ਤੇ ਨਾਲ ਦੀ ਨਾਲ ਜਿਹੜੇ ਸੀਨੀਅਰ ਅਧਿਕਾਰੀ ਹੈਗੇ ਆ ਉਹਨਾਂ ਵੱਲੋਂ ਵੀ ਇਸ ਦੀ ਜਿਹੜੀ ਇਹਦੀ ਜਿਹੜੀ ਜਾਣਕਾਰੀ ਹੈਗੀ ਆ ਉਹ ਵੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ ਕਿ ਚੋਰਾਂ ਵੱਲੋਂ 7 ਤੋਂ 8 ਸੇਵਾ ਕੇਂਦਰਾਂ ਦੇ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਿਹੜੀ ਪੁਲਿਸ ਕਮਿਸ਼ਨਰ ਵੱਲੋਂ ਦਾਅਵੇ ਕੀਤੇ ਗਏ ਸੀਗੇ ਕੱਲ ਜਦੋਂ ਉਹਨਾਂ ਨੇ 200 ਮੁਲਾਜ਼ਮਾਂ ਨੂੰ ਵਹੀਕਲ ਦੇ ਕੇ ਰਵਾਨਾ ਕੀਤਾ ਸੀਗਾ, ਉਹ ਮੁਲਾਜ਼ਮ ਕਿਤੇ ਨਾ ਕਿਤੇ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਕੁੰਭਕਰਨੀ ਨੀਂਦ ਸੁੱਤੇ ਹੋਏ ਨਜ਼ਰ ਆ ਰਹੇ ਨੇ। ਤੇ ਮੈਨੂੰ ਤੋਂ ਮੇਰੇ ਕੈਮਰਾਮੈਨ ਨੂੰ ਦਿਓ ਇਜਾਜ਼ਤ, ਧੰਨਵਾਦ।